ਹਈਸ਼ ਕਰਕੇ ਜਾਉਂਗੀ ਤਾਂ ਕਿ ਰਾਤ 3 ਵਜੇ ਇੱਕ ਖੌਤੀ ਬਾਬਾਵਾ ਸ਼ਿਵ ਸਿੰਘ ਉਹਨੇ ਸਾਡੀਆਂ ਰਾਤ ਕਬਰਾਂ ਢਾਟੀਆਂ ਵਾ ਸ਼ਮਸ਼ਾਨ ਘਾਟ ਦਾਵਾ ਜਿਹੜਾ ਬਾਬਾ ਸ਼ਿਵਾ ਉਹ ਜ਼ਬਰਦਸਤੀ ਜਿਹੜਾ ਪਿੰਡ ਦੀਆਂ ਸ਼ਮਸ਼ਾਨ ਘਾਟ ਜਿਹੜਾ ਉਹਦੇ ਤੇ ਕਬਜ਼ਾ ਕਰਦਾ ਉਹਦੇ ਗੁੰਡੇ ਪਾਲੇ ਨੇ ਉਹ ਜਦੋਂ ਵੀ ਉਹਨੇ ਫੋਨ ਤੋਂ ਪਹਿਲਾਂ ਵੀ 3-4 ਵਾਰੀ ਉਹਨੇ ਕੋਸ਼ਿਸ਼ ਕੀਤੀ ਹੈ ਕੋਈ ਪੰਚਾਇਤ ਵੱਲੋਂ ਮਤਾ ਪਾ ਕੇ ਉਹ ਜਗ੍ਹਾ ਜਿਹੜੀ ਹੈ ਜੰਮ ਜ਼ਮੀਨ ਕਿਸੇ ਕੋਲ ਲੈ ਕੇ ਤੇ ਸ਼ਮਸ਼ਾਨ ਘਾਟ ਦਾ ਪਿਆਰ ਕਰਾਇਆ ਜਾ ਰਿਹਾ ਹੈ ਪਿੰਡ ਵੀ ਪਬਲਿਕ ਜਿੱਦੀ ਹੈ ਉਹਨਾਂ ਨੂੰ ਨਹੀਂ ਟਿਕਾ ਉਹਨਾਂ ਨੂੰ ਇਹ ਆਪ ਸਾਡਾ ਸ਼ਮਸ਼ਾਨ ਘਾਟ ਦਾ ਪੁਰਾਣਾ ਦਾਣਾ ਕਹੀ ਦੇ ਉਹਦੇ ਸਬੰਧਿਤ ਨਾਲ ਤਰਨ ਮਾਰਿਆ ਹੈ ਬਟਾਲਾ ਨਜ਼ਦੀਕ ਪਿੰਡ ਖੋਖਰ ਫੌਜੀਆ ਦੇ ਪਿੰਡ ਵਸਿਆ ਨੇ ਪਿੰਡ ਦੇ ਸ਼ਮਸ਼ਾਨ ਘਾਟ ਤੇ ਇੱਕ ਬਾਬੇ ਵੱਲੋਂ ਕੀਤੇ ਜਾ ਰਹੇ ਨਜਾਇਜ਼ ਕਬਜ਼ੇ ਦੇ ਰੋਸ ਵੱਜੋਂ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਜਮਕਰਦੇ ਹੋਏ ਪੰਜਾਬ ਸਰਕਾਰ ਅਤੇ ਬਟਾਲਾ ਪ੍ਰਸ਼ਾਸਨ ਦੇ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਗਈ ਇਸ ਮੋਕੇ ਹਾਈਵੇ ਤੋਂ ਨਿਕਲਣ ਵਾਲੇ ਵਾਹਨ ਚਾਲਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਮਸਲੇ ਨੂੰ ਸੁਲਝਾਉਣ ਲਈ ਮੌਕੇ ਤੇ ਬਟਾਲਾ ਪੁਲਿਸ ਅਧਿਕਾਰੀ ਵੀ ਪਹੁੰਚੇ। ਇਸ ਮੋਕੇ ਪਿੰਡ ਵਾਸੀਆਂ ਦਾ ਕੀ ਕਹਿਣਾ ਆਉ ਸੁਣਦੇ ਹਾਂ ਉਹਨਾਂ ਤੋਂ। ਮੇਰਾ ਨਾਮ ਹੌਲਦਾਰ ਜਸਵੀਰ ਸਿੰਘ ਰਿਟਾਇਰ। ਕੀ ਸਾਰਾ ਮਸਲਾ ਹੈ ਕਿ ਉਹ ਨੈਸ਼ਨਲ ਹਾਈਵੇ ਜਾਮ ਕੀਤਾ ਹੈ। ਹਾਈ ਇਸ ਕਰਕੇ ਜਾਮ ਕੀਤਾ ਕਿ ਰਾਤ 3 ਵਜੇ ਇੱਕ ਖauti ਬਾਬਾਵਾ ਸ਼ਿਵ ਸਿੰਘ ਉਹਨੇ ਸਾਡੀਆਂ ਰਾਤ ਕਬਰਾਂ ਢਾਟੀਆਂ ਵਾਂ। ਸੰਜਾਨਗੜ੍ਹ ਦਾ ਵਾਵਾ। ਜਦੋਂ ਕਿ ਅਜ ਤੋਂ 34 ਸਾਲ ਪਹਿਲਾਂ ਵੀ ਇਹਨਾਂ ਦਾ ਕਰਜ਼ਾ ਕਰਨ ਦੀ ਕੋਸ਼ਿਸ਼ ਕੀਤੀ ਉਦੋਂ ਵੀ ਇੱਥੇ ਡੀਆਈਜੀ ਰੇਜ ਆਇਆ ਉਹਨੇ ਇਹਨਾਂ ਨੂੰ ਦਬਕਾ ਮਾਰਿਆ ਫੇਰੇ ਹਟਿਆ ਹੁਣੇ ਪਿੰਡ ਦੇ ਕੁਝ ਬਦਮਾਸ਼ ਗੁੰਡੇ ਬੰਦਿਆਂ ਨਾਲ ਰਲ ਕੇ ਇਹਨਾਂ ਮੜੀਆਂ ਨੂੰ ਵੇਚ ਦਿੱਤਾ ਗਿਆ ਉਹਨਾਂ ਦਾ ਕਿਹਾ ਜਾ ਰਿਹਾ ਕਿ ਪੰਚਾਇਤ ਕੋਲੋਂ ਤਬਾਦਲਾ ਕੀਤਾ ਗਿਆ ਤਬਾਦਲਾ ਕੋਈ ਨਹੀਂ ਕੀਤਾ ਗਿਆ ਤਿੰਨ ਬੰਦਿਆਂ ਦਾ ਕੋਈ ਤਬਾਦਲਾ ਨਹੀਂ ਹੁੰਦਾ ਇੱਥੇ ਪਿੰਡ ਦੀ ਸਾਰੀ ਸੰਗਤ ਆਈ ਹੈ ਟਾਈਮ ਇਹਦੇ ਵਿੱਚ ਨਾ ਕੋਈ ਤਬਾਦਲਾ ਇਹਦੀ ਗੱਲ ਦੇ ਸ਼ਮਸ਼ਾਨਘਾਟ ਦਾ ਕੋਈ ਤਬਾਦਲਾ ਨਹੀਂ ਹੋ ਸਕਦਾ ਕਿਉਂਕਿ ਜਿਹਨੇ ਨਾ ਤਬਾਵਲਾ ਕੀਤਾ ਉਹ 6 ਲੱਖ ਦੀ ਜਗਾਵਾ ਇਹ 60 ਲੱਖ ਦੀ ਜਗਾਵਾ 50 60 ਲੱਖ ਰੁਪਈਆ ਦੇ ਉੱਤੇ ਲੱਗਿਆ ਇਹ ਕਰਕੇ ਕੋਈ ਤਬਾਵਲਾ ਨਹੀਂ ਆ ਜੋ ਰਾਜਵਦੀ ਰਹਿ ਜੋ ਕੁਛ ਹੋਣਾ ਆ ਤੁਹਾਡੇ ਸਾਹਮਣੇ ਪਿੰਡ ਦੀ ਸਾਕਤ ਬੈਠੀ ਆ ਇਹਨਾਂ ਦੇ ਵਿਚਾਰ ਤੁਸੀਂ ਆਪੇ ਸੁਣ ਲਓ ਕਿਉਂਕਿ ਪੂਰੀ ਗੁੰਡਾਗਰਦੀ ਆ ਇਸ ਟਾਈਮ ਹੋ ਰਹੀ ਹੈ ਜੀ ਕੀ ਨਾਮ ਹੈ ਮੇਰਾ ਨਾਮ ਜੀ ਸੁਖਦਰਮਿੰਦਰ ਹਰਦੇਵ ਸਿੰਘ ਜਦਾ ਸਾਹਿਬ ਕੀ ਇਹ ਸਾਰਾ ਮਸਲਾ ਹੈ ਮਸਲਾ ਇਹ ਹੀ ਹੈ ਜੀ ਪੀ ਜਿਹੜਾ ਬਾਬਾ ਸ਼ੇਵਾ ਉਹ ਜ਼ਬਰਦਸਤੀ ਜਿਹੜਾ ਪਿੰਡ ਦੀਆਂ ਸ਼ਮਸ਼ਾਨ ਘਾਟ ਜਿਹੜਾ ਉਹ ਤੇ ਕਬਜਾ ਕਰਦਾ ਉਹਦੇ ਗੁੰਡੇ ਪਾਲੇ ਨੇ ਉਹ ਜਦੋਂ ਵੀ ਉਹਨੇ ਹੁਣ ਤੋਂ ਪਹਿਲਾਂ ਵੀ 3-4 ਵਾਰੀ ਉਹਨੇ ਕੋਸ਼ਿਸ਼ ਕੀਤੀ ਹੈ ਤੇ ਪਿੰਡ ਦੀ ਪੰਚਾਇਤ ਨੇ ਇੱਕ ਮਤਾ ਪਾ ਕੇ ਦਿੱਤਾ ਹੈ ਜਿਦਾ ਕਿ ਪ੍ਰੋਸੀਜਰਲ ਜਿਹੜਾ ਕਾਨੂੰਨੀ ਤੌਰ ਤੇ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਪਹਿਲਾਂ ਮਤਾ ਜਿਹੜਾ ਹੈ ਉਹ ਵੀਡੀਓ ਸਾਹਿਬ ਮਨਜ਼ੂਰ ਕਰਦੇ ਫਿਰ ਡੀਡੀਪੀਓ ਸਾਹਿਬ ਕਰਦੇ ਫਿਰ ਡੀਸੀ ਸਾਹਿਬ ਕਰਦੇ ਫਿਰ ਡਿਪਟੀ ਡਾਇਰੈਕਟਰ ਕਰਦੇ ਉਹਦੇ ਬਾਅਦ ਜਿਹੜਾ ਡਾਇਰੈਕਟਰ ਪੰਚਾਇਤੀ ਰਾਜ ਜਿਹੜੇ ਨੇ ਉਹ ਕਰਦੇ ਨੇ ਉਹਦੇ ਬਾਅਦ ਜਦ ਗਵਰਨਰ ਜਿਹੜੇ ਨੇ ਉਹ ਗਵਰਨਰ ਸਾਹਿਬ ਜਿਹੜੇ ਨੇ ਗਜਟ ਨੋਟੀਫਿਕੇਸ਼ਨ ਤਬਾਦਲੇ ਦਾ ਕਰਦੇ ਨੇ ਇਹਨਾਂ ਦੇ ਕੋਲ ਉਹ ਜਿਹੜਾ ਪੰਚਾਇਤ ਨੇ ਲਿਖ ਕੇ ਦਿੱਤਾ ਹੈ ਉਹ ਤਿੰਨ ਜਣੇ ਨੇ ਇੱਕ ਮਧੂਪਾਲਾ ਇੱਕ ਸੁਖਵਿੰਦਰ ਗੌਰ ਦੇ ਦਸਕਤ ਨੇ ਤੇ ਉਹਨਾਂ ਨੇ ਇਸੇ ਮਤਾ ਜਿਹੜਾ ਉਹਦੇ ਉੱਤੇ ਫਰਕ ਜਬਰੀ ਕਬਜ਼ਾ ਕਰ ਰਹੇ ਨੇ ਇਹ ਜਿਹੜਾ ਮਨਜ਼ੂਰ ਨਹੀਂ ਪਿੰਡ ਨੂੰ ਕਿਉਂਕਿ ਸਾਡੀਆਂ ਇੱਥੇ ਭਾਵਨਾਵਾਂ ਜੁੜੀਆਂ ਨੇ ਸਾਡੇ ਆਸਾਂ ਨੇ ਸਾਡੇ ਬਜ਼ੁਰਗ ਇੱਥੇ ਅਸੀਂ ਉਹਨਾਂ ਦੇ ਸਨਸਕਾਰ ਕੀਤੇ ਐ ਤੇ ਪਿੰਡ ਦਾ ਜਿਹੜਾ ਇਹ ਪ੍ਰਸ਼ਾਸਨ ਨੂੰ ਅਸੀਂ ਇਹ 2 ਮਹੀਨੇ ਤੋਂ ਸਾਊਂਡ ਕਰ ਰਹੇ ਆ ਕਿ ਤੁਸੀਂ ਸਾਡੀ ਮਦਦ ਕਰੋ ਤੇ ਇਹਨੂੰ ਜਵਰੀ ਜਿਹੜਾ ਕਬਜ਼ਾ ਹੋ ਰਿਹਾ ਹੈ ਇਹਨੂੰ ਤੁਸੀਂ ਰੋਕੋ ਤੇ ਇਹਦੇ ਵਿੱਚ ਪ੍ਰਸ਼ਾਸਨ ਨੇ ਇਹ ਵੀ ਕਿਹਾ ਕਿ ਜਾਨੀ ਹੋਰ ਮਾਲੀ ਨੁਕਸਾਨ ਦਾ ਅਗਰ ਕੋਈ ਹੁੰਦਾ ਹੈ ਖਰਚਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਪਰ ਕਿਸੇ ਨੇ ਸਾਡੀ ਸੁਣੀ ਨਹੀਂ ਤੇ ਰਾਤ ਉਹਨਾਂ ਨੇ ਪੂਰਾ ਦਾ ਪੂਰਾ ਚੁੱਕ ਕੇ ਸਾਰੇ ਸੀਟਿੰਗ ਅਰੇਂਜਮੈਂਟ ਚੰਗੀਠੇ ਢਾ ਕੇ ਸੀਟਾ ਸਭ ਢਾ ਕੇ ਇੰਟਰਲੌਕ ਇੰਟਰਲੌਕ ਟਾਈਲਾਂ ਨੂੰ ਤੋੜ ਕੇ ਤੇ ਉਹ ਸਾਰੀਆਂ ਉਹਨਾਂ ਨੇ ਉੱਥੇ ਸੁੱਟ ਦਿੱਤੀਆਂ ਨੇ ਤੇ ਹੁਣ ਪੂਰਾ ਬਿਲਕੁਲ ਪਲੇਨ ਕਰ ਦਿੱਤਾ ਜਿੱਦਾਂ ਕਿ ਉੱਥੇ ਅੰਗੀਠਾ ਸਾਬ ਹੁੰਦਾ ਨਹੀਂ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਉਹ ਮੜੀਆਂ ਜਿਹੜੀਆਂ ਉਹ ਤਵਾਦਲਾ ਨਹੀਂ ਹੋਣਾ ਚਾਹੀਦਾ ਸਾਡਾ ਪਿੰਡ ਪੂਰਾ ਸਾਡੇ ਨਾਲ ਹੈ ਪੂਰੀ ਪਿੰਡ ਦੀ ਸੰਗਤ ਲੱਗੇ ਨਾਲ ਹੈ ਇਸ ਅਸੀਂ ਉਹ ਸਾਡਾ ਸਸਕਾਰ ਜਿਹੜੇ ਸਾਡੇ ਬਜ਼ੁਰਗਾਂ ਦੇ ਇੱਥੇ ਹੀ ਹੋਣਗੇ ਤੇ ਅਸੀਂ ਬਿਲਕੁਲ ਬਦਲਣਾ ਨਹੀਂ ਚਾਹੁੰਦੇ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹਦੇ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ ਤੇ ਜੇ ਵੀ ਜੋ ਵੀ ਗੜਬੜ ਹੋਈ ਜੇ ਕੋਈ ਜਾਲੀਮਾਨੀ ਨੁਕਸਾਨ ਹੋਇਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਮਾਦਾ ਨਾਮ ਕੀ ਕਲਵਾਂ ਤੇ ਕੋਰੇ ਕਿਉਂ ਬੈਠੇ ਆ ਸੜੇ ਦੇ ਉੱਤੇ ਬੈਠੇ ਆਂ ਨਹੀਂ ਸਾਡੀਆਂ ਮੜੀਆਂ ਜੜੀਆਂ ਨੇ ਜੱਦੀ ਪੁਰਖੀ ਆ ਇਹ ਟਾਈਆਂ ਟਾਈਆਂ ਨੇ ਨਹੀਂ ਚਾਉਣੀਆਂ ਚਾਹੀਦੀਆਂ ਸਾਡੇ ਵੱਡੇ ਵੱਡੇ ਰੇਤੇ ਹੋਏ ਸਨ ਇੱਥੋਂ ਚੁੱਕ ਕੇ ਮੜੀਆਂ ਹੁਣ ਇੱਧਰ ਗਈਆਂ ਨੇ ਉੱਧਰ ਕੋਈ ਟਿੰਡ ਨਹੀਂ ਮਾਨਦਾ ਹਾਂਜੀ ਤੇ ਇਸ ਅਸੀਂ ਇਹ ਮੰਗ ਕਰਨੇ ਕਿ ਸਾਡੀਆਂ ਮੜੀਆਂ ਜੜੀਆਂ ਇਸ ਲਈ ਕਿਹਦੇ ਵੱਲੋਂ ਟਾਈਆਂ ਗਈਆਂ ਤੇ ਕਿਹਦੇ ਵੱਲੋਂ ਕਰਜਾ ਕੀਤਾ ਗਿਆ ਇਹ ਜੀ ਹੁਣ ਸਾਬ ਨੂੰ ਪਤਾ ਹੀ ਆ ਪਿੰਡ ਦੇ ਨੇ ਜਿਹੜੇ 2-3 ਜਣੇ ਨੇ ਜਿੱਨਾਂ ਨੇ ਵੇਚੀਆਂ ਜਿੰਨਾ ਤਾਂ ਜਾਂਦੇ ਤੇ ਜਿੰਨਾ ਸਹਿਮਤੀ ਤੇ ਉੱਥੇ ਹੀ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਆਓ ਸੁਣਦੇ ਹਾਂ ਉਹਨਾਂ ਤੋਂ ਅੱਛਾ ਤੁਸੀਂ ਆਏ ਹੋ ਇੱਥੇ ਜਾਮ ਕੀਤਾ ਹੋਇਆ ਹੈ ਨੈਸ਼ਨਲ ਹਾਈਵੇ ਕੀ ਸਾਰਾ ਮਸਲਾ ਹੈ ਤੇ ਕੀ ਇੱਥੇ ਕਾਰਵਾਈ ਕਰਦੇ ਇਹ ਪਿੰਡ ਖੋਖੜ ਫੋਦੀਆਂ ਦੇ ਪੁਰਾਣੇ ਸਮਸ਼ਾਨ ਘਾਟ ਦੇ ਸਬੰਧ ਵਿੱਚ ਕੋਈ ਪੰਚਾਇਤ ਵੱਲੋਂ ਮਤਾ ਪਾ ਕੇ ਉਹਦੀ ਜਗ੍ਹਾ ਜਿਹੜੀ ਹੈ ਜੰਮ ਮੈਂ ਕਿਸੇ ਕੋ ਲੈ ਕੇ ਤੇ ਸ਼ਮਸ਼ਾਨ ਘਾਟ ਜਿਹੜਾ ਪਿਆਰ ਕਰਾਇਆ ਜਾ ਰਿਹਾ ਹੈ ਪਿੰਡ ਦੀ ਪਬਲਿਕ ਜਿਹੜੀ ਆ ਉਹਨਾਂ ਨੂੰ ਨਹੀਂ ਠੀਕ ਲੱਗਾ ਉਹਨਾਂ ਨੂੰ ਇਹ ਆ ਕਿ ਸਾਡਾ ਸ਼ਮਸ਼ਾਨ ਘਾਟ ਜਿਹੜਾ ਪੁਰਾਣਾ ਰਹਿਣਾ ਚਾਹੀਦਾ ਹੈ ਉਹਦੇ ਸਬੰਧ ਚ ਨਾ ਮਾਰਿਆ ਬਾਕੀ ਵੈਰੀਫਾਈ ਕਰਦੇ ਆ ਜੋ ਵੀ ਹਾਲਾਤ ਸਾਹਮਣੇ ਆਉਣਗੇ ਉਦੋਂ ਤੱਕ ਜਿਹਦੇ ਖਲਾਫਾਂ ਦੀ ਕਾਨੂੰਨੀ ਕਰਵਾਈ ਹੋਊਗੀ ਲੋਕਾਂ ਦਾ ਕਹਿਣਾ ਕਿ ਅਸੀਂ ਬਾਰ ਬਾਰ ਇਸ ਚੀਜ਼ ਨੂੰ ਲੈ ਕੇ ਡਿਪਟੀ ਕਮਿਸ਼ਨਰ ਐਸ ਡੀ ਐਮ ਸਾਹਿਬ ਤੇ ਐਸ ਐਸ ਪੀ ਸਾਹਿਬ ਦੇ ਦਫ਼ਤਰ ਤੱਕ ਵੀ ਆਪਣੀ ਆਵਾਜ਼ ਪੁਚਾਈ ਆ ਸਾਡੀ ਕਿਤੇ ਸੁਣਵਾਈ ਨਹੀਂ ਹੋਈ ਤੇ ਆਖਰਕਾਰ ਮਜਬੂਰੀ ਵਾਂ ਸਾਨੂੰ ਅੱਜ ਧਰਨਾ ਦੇਣਾ ਪਿਆ ਆਪਣੇ ਹੱਕ ਲੈਣਾਂ ਦੇ ਇਹਦੇ ਬਾਰੇ ਇਹਦੇ ਬਾਰੇ ਅਫਸਰਾਂ ਦੇ ਧਿਆਨ ਵਿੱਚ ਲੈਣ ਦਾ ਸਾਰਾ ਕੁਝ ਇਨਾਂ ਨੂੰ ਟੇਬਲਟਾਕ ਕਰਾ ਕੇ ਜੋ ਵੀ ਕਾਨੂੰਨ ਦੇ दायरे ਚ ਰਹਿ ਕੇ ਅਫਸਰਾਂ ਦੇ ਨਾਲ ਸੰਬੰਧ ਨੂੰ ਪੇਸ਼ ਕਰਾ ਕੇ ਜੋ ਵੀ ਹੋਊਗਾ ਬੰਦੀ ਕਾਨੂੰਨੀ ਕਾਰਵਾਈ ਤੁਹਾਡੇ ਵੱਲੋਂ ਕੀ ਹੋਣਾ ਤੁਹਾਨੂੰ ਕਿਹਾ ਜਾ ਰਿਹਾ ਤੇ ਇਹ ਕੋਈ ਕਹਿ ਰਹੇ ਇਹਨਾਂ ਨੂੰ ਮੈਂ ਵਿਸ਼ਵਾਸ ਦਵਾਉਂਦੇ ਆਂ ਕਿ ਜੋ ਕਾਨੂੰਨ ਦੇ दायरे ਚ ਰਹਿ ਕੇ ਜੋ ਵੀ ਹੋਊਗਾ ਉਹ ਆਪਾਂ ਕਰਾਵਾਂਗੇ ਤੇ ਧਰਨਾ ਜਿਹੜਾ ਇਹਨੂੰ ਖਤਮ ਕੀਤਾ ਜਾਵੇ ਬੰਦੇ ਨੇ ਧਰਨਾ ਖਤਮ ਹਾਂ ਕੁਝ ਕਾਂਡੇ ਨੇ ਸਲਾਹ ਕਾਂਡੇ ਨੇ ਕਮੇਟੀ ਇਹਨਾਂ ਦੀ ਵੀ ਹਾਂ ਉੱਥੇ ਆਪਾਂ ਵਿਚਾਰ ਕਰ ਰਹੇ ਨੇ ਤੇ ਕਰਵਾ ਦਨੇ